ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, shiromani akali dal ਦੇ ਵਿੱਚ ਲੀਡਰਸ਼ਿਪ ਅਤੇ ਅਧਿਕਾਰਾਂ ਦੀ ਜਿਹੜੀ ਲੜਾਈ ਹੈ, ਬਹੁਤ ਹੀ ਅੱਗੇ ਵਧਦੀ ਹੋਈ ਹੁਣ ਨਜ਼ਰ ਆ ਰਹੀ ਹੈ। ਕੱਲ ਪੰਜ ਮੈਂਬਰੀ ਕਮੇਟੀ ਨੇ ਬਠਿੰਡਾ ਦੇ ਮਾਨਸਾ ਦੇ ਵਿੱਚ ਭਰਤੀ ਰੱਖੀ ਸੀ। ਬਹੁਤ ਵੱਡੀ ਗਿਣਤੀ ਵਿੱਚ ਇੱਥੇ ਭੀੜ ਵੀ ਵੇਖਣ ਨੂੰ ਮਿਲੀ ਹੈ। ਬਹੁਤ ਵੱਡਾ ਜੋ ਭਰਤੀ ਦਾ ਇਹ ਪ੍ਰੋਗਰਾਮ ਅਸੀਂ ਮੰਨ ਸਕਦੇ ਹਾਂ। ਉਧਰ ਦੂਜੇ ਪਾਸੇ shiromani akali dal ਨੇ ਬਾਰਾਂ ਅਪ੍ਰੈਲ ਨੂੰ ਜੋ ਹੈ ਨਵਾਂ ਪ੍ਰਧਾਨ ਬਣਾਉਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ ਹੈ। ਕੀ shiromani akali dal ਦਾ ਜਿਹੜਾ ਸੁਖਬੀਰ ਬਾਦਲ ਦਾ ਧੜਾ ਹੈ, ਉਹ ਵੀ ਜੋ ਹੈ ਪੰਜ ਮੈਂਬਰੀ ਕਮੇਟੀ ਦਾ ਮੁਕਾਬਲਾ ਕਰਨ ਲਈ ਕੋਈ ਪ੍ਰੋਗਰਾਮ ਉਲੀਕ ਸਕਦਾ ਹੈ? ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਹੁਣ ਨਜ਼ਰ ਆ ਰਹੀਆਂ ਨੇ ਅਕਾਲੀ ਸਿਆਸਤ ਦੇ ਉੱਪਰ? ਜੇਕਰ ਡੱਲਾ ਜੀ ਆਪਾਂ ਗੱਲ ਕਰ ਲਈਏ ਤਾਂ ਕਿਸ ਪਾਸੇ ਵੱਲ ਵਧਦੀ ਨਜ਼ਰ ਆ ਰਹੀ ਹੈ ਇਹ ਸਿਆਸਤ ਹੁਣ? ਇਸ ਉੱਪਰ ਵੀ ਜ਼ਰੂਰ ਜੋ ਹੈ ਆਪਣਾ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ।
ਦੇਖੋ, shiromani akali dal ਦੇ ਵਿੱਚ ਇਸ ਵਕਤ ਇੱਕ ਤਰੀਕੇ ਨਾਲ ਸਿਧਾਂਤਾਂ ਦੀ ਲੜਾਈ ਚੱਲ ਰਹੀ ਹੈ ਔਰ shiromani akali dal ਤੇ ਅਧਿਕਾਰ ਦੀ ਲੜਾਈ ਵੀ ਅਸੀਂ ਇਹਨੂੰ ਵੇਖ ਸਕਦੇ ਹਾਂ। ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਹਵਾਲਾ ਦੇ ਕੇ punjab 'ਚ ਭਰਤੀ ਕਰ ਰਹੀ ਹੈ ਔਰ ਉਹ ਧੜਾ ਜਿਹੜਾ ਮੌਜੂਦਾ ਸਮੇਂ ਦੇ ਵਿੱਚ shiromani akali dal ਦੀ ਕਾਰਜਕਾਰਨੀ ਚਲਾ ਰਿਹਾ ਸੀ, ਉਹ ਧੜਾ ਮੈਂਬਰਸ਼ਿਪ ਪੂਰੀ ਕਰ ਚੁੱਕਿਆ ਹੈ ਔਰ ਉਹਨਾਂ ਦਾ ਦਾਅਵਾ ਇਹ ਹੈ ਕਿ ਅਸੀਂ shiromani akali dal ਦੀ ਮੈਂਬਰਸ਼ਿਪ ਪੂਰੀ ਕਰ ਲਈ ਤੇ ਹੁਣ ਉਹ ਬਾਰਾਂ ਤਰੀਕ ਨੂੰ ਪ੍ਰਧਾਨ ਚੁਣਨਗੇ। ਹੁਣ ਇਹ ਜਿਹੜੀ ਅਧਿਕਾਰਾਂ ਦੀ ਲੜਾਈ ਹੈ, ਇਹ ਨਿਸ਼ਚਿਤ ਰੂਪ ਦੇ ਵਿੱਚ ਜਿਵੇਂ ਜਿਵੇਂ ਦਿਨ ਅੱਗੇ ਵਧਣਗੇ, ਇਹ ਅਧਿਕਾਰਾਂ ਦੀ ਲੜਾਈ ਸਾਨੂੰ ਹੋਰ ਤਿੱਖੀ ਹੁੰਦੀ ਨਜ਼ਰ ਆਏਗੀ। ਪਰ ਫਿਲਹਾਲ ਜਿਹੜਾ ਦੌਰ ਚੱਲ ਰਿਹਾ ਉਹ ਸ਼ਕਤੀ ਪ੍ਰਦਰਸ਼ਨ ਦਾ ਦੌਰ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ shiromani akali dal ਤੇ ਹੱਕ ਕਿਹਦਾ, ਕਾਨੂੰਨੀ ਲੜਾਈ ਵੀ ਹੋ ਸਕਦੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਖਲ ਨਾਲ ਵੀ ਇਹਦੇ ਉੱਪਰ ਫੈਸਲੇ ਹੋ ਸਕਦੇ ਨੇ। ਪਰ ਜਿਸ ਤਰ੍ਹਾਂ ਦੀ ਤਸਵੀਰ ਬਣ ਰਹੀ ਹੈ, ਕਿਉਂਕਿ ਪੰਜ ਮੈਂਬਰੀ ਕਮੇਟੀ shiromani akali dal ਦੇ ਨਾਮ ਤੇ ਹੀ ਭਰਤੀ ਕਰ ਰਹੀ ਹੈ। ਸ਼ੁਰੂਆਤ ਦੇ ਵਿੱਚ ਜਿਸ ਧੜੇ ਕੋਲੇ ਸਿੰਬਲ ਹੈ ਜਾਂ ਜਿਹੜੇ ਕਹਿ ਰਹੇ ਨੇ ਕਿ ਅਸੀਂ ਭਾਰਤ ਦੀ ਚੋਣ ਕਮਿਸ਼ਨ ਦੇ ਵਿਧਾਨ, ਸੰਵਿਧਾਨ, ਚੋਣ ਕਮਿਸ਼ਨ ਦੀ ਮਾਨਤਾ ਦੇ ਨਾਲ ਭਰਤੀ ਕੀਤੀ ਹੈ, ਉਹਨਾਂ ਨੇ ਹਜੇ ਤੱਕ ਪੰਜ ਮੈਂਬਰੀ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਤੇ shiromani akali dal ਦੀ ਭਰਤੀ ਕੀਤੇ ਜਾਣ ਦਾ ਕੋਈ ਕਾਨੂੰਨੀ ਵਿਰੋਧ ਨਹੀਂ ਜਤਾਇਆ। ਇਹਦਾ ਮਤਲਬ ਹੈ ਕਿ ਉਹ ਪਾਸਾ ਹਜੇ ਸੋਚ ਵਿਚਾਰ ਰਿਹਾ ਕਿ ਅਸੀਂ ਹੁਣ ਕੀ ਕਰੀਏ। ਉਹਨਾਂ ਦੀ ਕਿਸੇ ਵੀ ਕਾਰਵਾਈ ਨੂੰ ਇਸ ਰੂਪ 'ਚ ਨਾ ਵੇਖਿਆ ਜਾਵੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦੇ ਬਾਅਦ ਦੇ ਵਿੱਚ ਹੁਣ ਪੰਜ ਮੈਂਬਰੀ ਕਮੇਟੀ ਰਹਿ ਗਈ, ਇਹ ਭਰਤੀ ਕਰ ਰਹੀ ਹੈ। ਕਿਤੇ ਸੰਗਤ ਇਹਨੂੰ ਸਿੱਧੇ ਤੌਰ ਦੇ ਉੱਤੇ ਟਕਰਾਅ ਵਾਲੀ ਸਥਿਤੀ ਦੇ ਰੂਪ 'ਚ ਨਾ ਦੇਖੇ। ਹਾਲਾਂਕਿ ਹੁਣ ਵੀ ਸਿੱਖ ਸੰਗਤ ਦਾ ਇੱਕ ਵੱਡਾ ਹਿੱਸਾ ਇਸ ਗੱਲ ਤੋਂ ਨਾ ਖੁਸ਼ ਹੈ ਕਿ shiromani akali dal ਜਿਨ੍ਹਾਂ ਕੋਲੇ ਸਿੰਬਲ ਹੈ, ਉਹਨਾਂ ਨੇ ਦੋ ਦਸੰਬਰ ਦੇ ਫੈਸਲਿਆਂ ਦੀ ਇਨ ਬਿਨ ਪਾਲਣਾ ਨਹੀਂ ਕੀਤੀ। ਸੱਤ ਮੈਂਬਰੀ ਭਰਤੀ ਕਮੇਟੀ ਨੂੰ ਉਹਨਾਂ ਨੇ ਮੀਟਿੰਗ ਲਈ ਨਹੀਂ ਸੱਦਿਆ। ਅਧਿਕਾਰ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਭਰਤੀ ਕਰਨ ਦੇ ਸੀ, ਉਹਨਾਂ ਨੂੰ ਮਨਜ਼ੂਰ ਨਹੀਂ ਕੀਤਾ ਕਿ ਤੁਸੀਂ ਹੀ ਭਰਤੀ ਕਰੋ, ਬਲਕਿ ਆਪਣੇ ਭਰਤੀ ਦੇ ਆਬਜ਼ਰਵਰ ਬਣਾਏ, ਡੈਲੀ ਭਰਤੀ ਲਈ ਡਿਊਟੀਆਂ ਲਾਈਆਂ ਤੇ ਆਪਣਾ ਹੀ ਪ੍ਰਬੰਧ ਕੀਤਾ। ਭਾਵੇਂ ਭਰਤੀ ਕਮੇਟੀ ਤੋਂ ਸ਼ੁਰੂਆਤ 'ਚ ਉਹਨਾਂ ਨੇ ਮੈਂਬਰ ਇੱਕ ਦੋ ਪਾਏ ਸੀ, ਪਰ ਉਹਨਾਂ ਨੇ ਇਹ ਤਜਵੀਜ਼ ਨਹੀਂ ਮੰਨੀ। ਹੁਣ ਕੱਲ੍ਹ ਪੰਜ ਮੈਂਬਰੀ ਭਰਤੀ ਕਮੇਟੀ ਨੇ ਮਾਨਸਾ ਦੇ ਵਿੱਚ ਇੱਕ ਵਾਰ ਫੇਰ ਭਰਤੀ ਕੀਤੀ। ਇੱਕ ਪੈਲਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਭਰਤੀ ਦੇ ਲਈ ਆਏ। shiromani akali dal ਦੀਆਂ ਭਰਤੀਆਂ ਜਿਹੜੀਆਂ ਅਸੀਂ ਪਿਛਲੇ ਸਮੇਂ 'ਚ ਵੇਖੀਆਂ, ਜਿਸ ਤਰ੍ਹਾਂ ਨਾਲ ਭਰਤੀਆਂ ਦੇ ਵਿੱਚ ਉਤਸ਼ਾਹ ਪੰਜ ਮੈਂਬਰੀ ਕਮੇਟੀ ਦੇ ਲਈ ਹੈ ਜਾਂ ਪੰਜ ਮੈਂਬਰੀ ਕਮੇਟੀ ਦੇ ਸੱਦੇ ਤੇ ਜਿਸ ਤਰ੍ਹਾਂ ਨਾਲ ਭਰਤੀ ਹੋ ਰਹੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਤਰੀਕੇ ਨਾਲ ਲਹਿਰ ਦਾ ਸੰਕੇਤ ਹੈ। ਮੈਂ ਅੱਜ ਇਹ ਕਹਿ ਸਕਦਾ, ਮੈਂ ਪਹਿਲਾਂ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣੀ ਜਿਹੜੀ ਕਮੇਟੀ ਹੈ, ਉਹ ਜਦੋਂ ਭਰਤੀ ਦਾ ਸੱਦਾ ਦਿੰਦੀ ਹੈ ਤੇ ਲਹਿਰ ਦੇ ਤੌਰ ਤੇ ਭਰਤੀ ਹੋ ਰਹੀ ਹੈ punjab 'ਚ। ਗੱਲਾਂ ਇਹ ਹੋ ਰਹੀਆਂ ਨੇ ਕਿ ਪੰਜ ਲੱਖ ਤੋਂ ਜ਼ਿਆਦਾ ਦੀ ਭਰਤੀ ਦਾ ਅੰਕੜਾ ਹੈ, ਪਰ ਜਦੋਂ ਇਹ ਭਰਤੀ ਮੁਕੰਮਲ ਹੋਣੀ ਹੈ, ਕੀ ਇਹ ਪੰਜਾਹ ਲੱਖ ਪਝੱਤਰ ਲੱਖ ਦੇ ਆਸ-ਪਾਸ ਪਹੁੰਚ ਚੁੱਕੀ ਹੋਏਗੀ? ਇਹ ਉਸ ਗੱਲ ਦਾ ਸੂਚਕ ਹੋਏਗੀ ਕਿ ਲਹਿਰ ਕਿੱਡੀ ਵੱਡੀ ਸੀ। ਦੇਖੋ, ਲਹਿਰ ਤਾਂ punjab 'ਚ ਇਸ ਵਕਤ ਚੱਲ ਰਹੀ ਹੈ। ਲੰਮੇ ਸਮੇਂ ਬਾਅਦ punjab ਵਾਪਸ akali dal ਦੇ ਪ੍ਰਤੀ ਲਹਿਰ ਦੇ ਤੌਰ ਤੇ ਮੁੜਿਆ। ਮੈਂ shiromani akali dal ਦੀ ਜਿਹੜੀ ਲਹਿਰ ਆਖਰੀ ਵਾਰ ਵੇਖੀ ਸੀ, ਉਹ ਵੇਖੀ ਸੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੇ ਸਮੇਂ, ਜਦੋਂ ਕੈਪਟਨ ਅਮਰਿੰਦਰ singh ਮੁੱਖ ਮੰਤਰੀ ਸੀ। ਦੋ ਹਜ਼ਾਰ ਸੱਤ ਤੋਂ ਪਹਿਲਾਂ ਜਿਸ ਤਰ੍ਹਾਂ ਨਾਲ ਕੈਪਟਨ ਅਮਰਿੰਦਰ singh ਦੇ ਰਾਜ ਦੇ ਵਿੱਚ ਘੁਟਾਲੇ ਹੋਏ ਬਹੁਤ ਜ਼ਿਆਦਾ, ਸਿਟੀ ਸੈਂਟਰ ਘੁਟਾਲਾ ਵੀ ਉਸ ਵੇਲੇ ਵਾਪਰਿਆ, ਔਰ ਦੋ ਹਜ਼ਾਰ ਸੱਤ ਤੋਂ ਪਹਿਲਾਂ shiromani akali dal punjab ਦੇ ਵਿੱਚ ਇੱਕ ਵੱਡੇ ਬਦਲਾਅ ਦੇ ਸੰਕੇਤ ਦੇ ਨਾਲ ਲਹਿਰ ਦੇ ਰੂਪ ਦੇ ਵਿੱਚ ਅੱਗੇ ਵਧਿਆ ਸੀ, ਔਰ ਉਦੋਂ shiromani akali dal ਨੇ ਦੋ ਹਜ਼ਾਰ ਸੱਤ 'ਚ ਆਪਣੀ ਸਰਕਾਰ ਬਣਾਈ ਸੀ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੇ ਸਮੇਂ ਕੈਪਟਨ ਅਮਰਿੰਦਰ singh ਨੇ ਬਾਦਲਾਂ ਤੇ ਪਰਚੇ ਵੀ ਦਿੱਤੇ, badal ਜੇਲ੍ਹ ਵੀ ਗਏ ਤੇ ਉਹਨਾਂ ਦੀਆਂ ਜ਼ਮਾਨਤਾਂ ਵੀ ਹੋਈਆਂ, ਤੇ ਲੋਕ ਸਭਾ ਦੀਆਂ ਸੀਟਾਂ ਵੀ akali dal ਔਰ ਬੀਜੇਪੀ ਦੇ ਗਠਬੰਧਨ ਨੇ ਸੱਤ ਅੱਠ ਤੋਂ ਜ਼ਿਆਦਾ ਜਿੱਤੀਆਂ, ਨੌ ਜਿੱਤੀਆਂ ਸ਼ਾਇਦ ਤੇਰਾਂ ਚੋਂ, ਨੌ ਜਾਂ ਗਿਆਰਾਂ ਤੇਰਾਂ ਚੋਂ। ਹੁਣ ਉਹ ਲਹਿਰ ਸੀ ਕੈਪਟਨ ਅਮਰਿੰਦਰ ਦੇ ਵੇਲੇ, ਨੌ akali dal ਹੀ ਜਿੱਤਿਆ ਸੀ, ਉਹ ਇੱਕ ਲਹਿਰ ਸੀ। ਉਸ ਤੋਂ ਬਾਅਦ ਕਦੇ ਵੀ shiromani akali dal ਦੀ ਲਹਿਰ ਨਹੀਂ ਆਈ। ਬਾਰਾਂ ਦੇ ਵਿੱਚ akali dal ਦੀ ਸਰਕਾਰ ਜ਼ਰੂਰ ਦੁਬਾਰਾ ਬਣੀ, ਲੇਕਿਨ ਉਦੋਂ ਬਹੁਤ ਸਾਰੇ ਕਾਂਗਰਸ ਦੇ ਬਾਗੀ ਹੋ ਗਏ ਸੀ।
ਅੱਜ ਉਦੋਂ ਇਹ ਕਿਹਾ ਜਾ ਰਿਹਾ ਸੀ ਕਿ ਇਹ ਸੁਖਬੀਰ ਦੀ ਰਣਨੀਤੀ ਹੈ, ਲੇਕਿਨ ਉਹਦੇ ਪਿੱਛੇ ਬੀਜੇਪੀ ਦੀ ਵੀ ਰਣਨੀਤੀ ਸੀ, ਕਿਉਂਕਿ ਬਾਗੀਆਂ ਨੂੰ ਕਿਵੇਂ ਨਿਬੇੜਨਾ ਜਾਂ ਕਿਵੇਂ ਵਰਤਣਾ ਭਾਰਤੀ ਜਨਤਾ ਪਾਰਟੀ ਤੋਂ ਬਿਨਾਂ ਸ਼ਾਇਦ ਕੋਈ ਨਹੀਂ ਜਾਣਦਾ। ਸੋ ਉਦੋਂ ਇਹ ਬੀਜੇਪੀ ਦੀ ਹੋਈ ਰਣਨੀਤੀ ਨਾਲ ਸੀ ਕਿ ਬਾਰਾਂ ਚ akali dal ਵਾਪਸ ਸੱਤਾ 'ਚ ਆ ਗਿਆ, ਭਾਵੇਂ ਬਹੁਤਾ ਜ਼ਿਆਦਾ ਬਹੁਮਤ akali dal ਕੋਲੇ ਨਹੀਂ ਸੀ। ਬੈਂਸ ਭਰਾਵਾਂ ਦੀਆਂ ਸੀਟਾਂ ਕਰਕੇ ਹੀ ਉਹ ਇੱਕ ਦੋ ਸੀਟਾਂ ਜਿਹੜੇ ਉਹ ਐਸੋਸੀਏਟ ਮੈਂਬਰ ਬਣੇ ਤੇ akali dal ਤੇ ਬੀਜੇਪੀ ਦੀ ਸਰਕਾਰ ਆਈ। ਹੁਣ ਸਵਾਲ ਇਹ ਹੈ ਕਿ ਉਸ ਤੋਂ ਬਾਅਦ ਪੰਦਰਾਂ ਤੋਂ ਬਾਅਦ ਤਾਂ akali dal ਲੋਕਾਂ ਦੇ ਮਨਾਂ ਤੋਂ ਲਹਿੰਦਾ ਚਲਿਆ ਗਿਆ। ਪੰਦਰਾਂ 'ਚ ਪੰਦਰਾਂ ਤੋਂ ਬਾਅਦ ਜਦੋਂ ਚੌਦਾਂ ਦੀਆਂ ਲੋਕ ਸਭਾ ਚੋਣਾਂ ਸੀ, ਚਾਰ ਸੀਟਾਂ ਤਾਂ ਆਮ ਆਦਮੀ ਪਾਰਟੀ ਜਿੱਤੀ। ਸੋ ਚੌਦਾਂ ਤੋਂ ਪਹਿਲਾਂ ਜਿਹੜੀ ਅਰਵਿੰਦ ਕੇਜਰੀਵਾਲ ਔਰ ਅੰਨਾ ਹਜ਼ਾਰੇ ਦੇ ਨਾਂ ਦੀ ਆਪ ਦੀ ਕ੍ਰਾਂਤੀ ਆਈ, ਉਦੋਂ akali dal ਦੀਆਂ ਚੂਲਾਂ ਹਿੱਲਣੀਆਂ ਸ਼ੁਰੂ ਹੋ ਗਈਆਂ। ਚੌਦਾਂ 'ਚ ਲੋਕ ਸਭਾ ਹਾਰੇ, ਆਪ ਨੇ ਇੱਕ ਲਹਿਰ ਬਣਾਈ। ਸਤਾਰਾਂ ਤੱਕ ਆਮ ਆਦਮੀ ਪਾਰਟੀ ਦੀ ਲਹਿਰ ਚੰਗੀ ਸੀ, ਉਦੋਂ ਨਵਜੋਤ ਸਿੰਘ ਸਿੱਧੂ ਦੀ ਲਹਿਰ ਬਹੁਤ ਤਕੜੀ ਸੀ। ਨਵਜੋਤ ਸਿੱਧੂ ਕਾਂਗਰਸ 'ਚ ਆਇਆ, ਆਪ ਵਾਲੇ ਲਿਆਉਣਾ ਚਾਹੁੰਦੇ ਸੀ, ਗੱਲ ਬਣੀ ਨਹੀਂ। ਨਵਜੋਤ ਸਿੱਧੂ ਕਾਂਗਰਸ 'ਚ ਆਇਆ ਤੇ ਕਾਂਗਰਸ ਦੀ ਸਰਕਾਰ ਕੈਪਟਨ ਅਮਰਿੰਦਰ ਦੀ ਅਗਵਾਈ 'ਚ ਸੱਤਰ ਅਠੱਤਰ ਸੀਟਾਂ ਲੈ ਗਈ। ਇਹਦਾ ਮਤਲਬ ਹੈ akali dal ਦੀ ਲਹਿਰ ਉਦੋਂ ਵੀ ਟੁੱਟੀ। akali dal ਸਤਾਰਾਂ 'ਚ ਹਾਰਿਆ, ਉਸ ਤੋਂ ਬਾਅਦ ਉੱਨੀ ਦੀਆਂ ਲੋਕ ਸਭਾ ਦੇ ਵਿੱਚ ਨਹੀਂ ਉਹ ਪਰਫਾਰਮੈਂਸ ਹੋਈ। ਫਿਰ ਬਾਈ 'ਚ ਬੜੀ ਬੁਰੀ ਤਰ੍ਹਾਂ shiromani akali dal ਹਾਰਿਆ, ਤਿੰਨ ਸੀਟਾਂ ਤੇ ਰਹਿ ਗਿਆ ਐਮਐਲਏ ਦੀਆਂ, ਤੇ ਚੌਵੀ 'ਚ ਸਿਰਫ ਬੀਬੀ ਹਰਸਿਮਰਤ ਕੌਰ ਦੀ ਬਠਿੰਡੇ ਦੀ ਸੀਟ ਹੀ ਜਿੱਤੀ ਸੀ। ਔਰ ਕੱਲ੍ਹ ਜਿਹੜਾ ਬਠਿੰਡੇ 'ਚ ਇਕੱਠ ਹੋਇਆ, ਉਹ ਇਕੱਠ ਇਸ ਗੱਲ ਦਾ ਸੰਕੇਤ ਹੈ ਕਿ ਬਠਿੰਡੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੂੰ ਜੋ ਉਤਸ਼ਾਹ ਮਿਲਿਆ ਮਾਨਸਾ 'ਚ, ਉਹ ਇਸ ਗੱਲ ਦਾ ਸਪਸ਼ਟ ਸੰਕੇਤ ਬਣ ਗਿਆ ਕਿ ਪੰਜ ਮੈਂਬਰੀ ਕਮੇਟੀ ਦੀ ਲਹਿਰ ਇਸ ਵਕਤ ਕਿਸ ਪੱਧਰ ਤੇ ਹੈ। ਸੋ ਮੈਂ ਉਹੀ ਪਹਿਲਾਂ ਕਹਿ ਰਿਹਾ ਸੀ ਕਿ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਲਹਿਰ ਹੈ, ਇਹ ਇੱਕ ਵੱਡੀ ਚੁਣੌਤੀ ਬਣ ਗਈ। ਹੁਣ ਜਦੋਂ ਇਹ ਭਰਤੀ ਪੰਜ ਮੈਂਬਰੀ ਦੀ ਮੁੱਕਣੀ ਹੈ, ਉਸ ਤੋਂ ਬਾਅਦ ਇਹ ਗੱਲ ਸਾਫ਼ ਹੋਣੀ ਹੈ ਕਿ shiromani akali dal ਦਾ ਅਧਿਕਾਰ ਕਿਸ ਕੋਲੇ ਹੈ। ਤੇ shiromani ਪੰਜ ਮੈਂਬਰੀ ਕਮੇਟੀ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਜਿਸ ਤਰ੍ਹਾਂ ਦਾ ਏਜੰਡਾ ਦੇਤਾ, ਉਹ ਏਜੰਡਾ ਇੱਕ ਲੋਕ ਪ੍ਰਵਾਨਿਤ ਏਜੰਡਾ ਹੈ। ਮਨਪ੍ਰੀਤ ਇਆਲੀ, ਵਡਾਲਾ ਸਾਹਿਬ, ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ ਔਰ ਇਕਬਾਲ ਸਿੰਘ ਝੂੰਦਾ, ਇਹ ਪੰਜੇ ਮੈਂਬਰ ਇਹ ਏਜੰਡਾ ਲੈ ਕੇ ਆ ਰਹੇ ਨੇ ਕਿ shiromani akali dal ਦੇ ਵਿੱਚ ਹੁਣ ਇੱਕ ਪਰਿਵਾਰ 'ਚ ਇੱਕੋ ਹੀ ਅਹੁਦਾ ਰਹਿਣਾ, ਇੱਕ ਵਿਅਕਤੀ ਇੱਕ ਅਹੁਦਾ ਰਹਿਣਾ। ਹੁਣ ਇੱਕ ਪਰਿਵਾਰ 'ਚ ਇੱਕ ਅਹੁਦੇ ਦਾ ਮਤਲਬ ਹੈ ਕਿ ਇੱਕ ਟੱਬਰ 'ਚ ਇੱਕੋ ਹੀ ਟਿਕਟ ਹੈ। ਜੇ ਚੰਦੂ ਮਾਜਰਾ ਸਾਹਿਬ ਦਾ ਪਰਿਵਾਰ ਹੈ ਤੇ ਇੱਕੋ ਹੀ ਟਿਕਟ ਮਿਲਣੀ ਹੈ, ਭਾਵੇਂ ਵੱਡੇ ਚੰਦੂ ਮਾਜਰਾ ਸਾਹਿਬ ਲੈ ਲੈਣ, ਭਾਵੇਂ ਛੋਟੇ ਲੈ ਲੈਣ।
ਇਸੇ ਤਰ੍ਹਾਂ ਅਗਰ ਕਿਸੇ ਵੀ ਪਰਿਵਾਰ 'ਚ ਜੇ ਵਡਾਲਾ, ਚਲੋ ਵੱਡੇ ਵਡਾਲਾ ਸਾਹਿਬ ਤਾਂ ਹੁਣ ਨਹੀਂ ਹੈ, ਗੁਰਪ੍ਰਤਾਪ ਵਡਾਲਾ, ਤਾਂ ਹੋਰ ਵੀ ਬਹੁਤ ਸਾਰੇ ਪਰਿਵਾਰ ਨੇ shiromani akali dal 'ਚ ਜਿਹੜੇ ਜਦੋਂ ਬਾਪੂ ਐਮ ਐਲ ਏ ਬਣਦਾ ਸੀ ਤੇ ਬਾਪੂ ਪੁੱਤ ਦੀ ਟਿਕਟ ਮੰਗਦਾ ਸੀ, ਕਹਿੰਦਾ ਬਾਕੀ ਹਲਕਾ ਇੱਧਰ ਉੱਧਰ ਹੈ, ਕੋਈ ਨਹੀਂ ਦੂਜੇ ਹਲਕੇ 'ਚ ਦੇ ਦਿਓ। ਵੀ ਜੇ ਦੂਜੇ ਹਲਕੇ 'ਚ ਵੀ ਕੋਈ ਟਕਸਾਲੀ ਮਿਹਨਤਾਂ ਕਰਨ ਵਾਲੇ ਨੇ, ਉਹਨਾਂ ਦਾ ਹੱਕ ਮਾਰੋ ਤੇ ਸਾਡੇ ਪੁੱਤ ਨੂੰ ਟਿਕਟ ਦਿਓ। ਇਹ ਗੱਲਾਂ ਚੱਲਦੀਆਂ ਸੀ। ਤੇ ਕਈ ਇਹੋ ਜਿਹੇ ਸੀ ਕਹਿੰਦੇ ਦੇਖੋ ਮੰਤਰੀ ਸਭ ਤੋਂ ਪਹਿਲਾਂ ਸਾਡੇ ਪਰਿਵਾਰ 'ਚ, ਇੱਕ ਬਣ ਜਾਣ, ਦੋ ਬਣ ਜਾਣ, ਤਿੰਨ ਬਣ ਜਾਣ, ਚਾਰ ਬਣ ਜਾਣ, ਸਾਡਾ ਪਹਿਲਾ ਪਰਿਵਾਰ, ਸਾਡੇ ਅੱਗੇ ਧੀ ਜਿੱਥੇ ਵਿਆਹੀ ਹੈ ਉਹਨਾਂ ਦੇ ਪਰਿਵਾਰ, ਜਿੱਥੋਂ ਨੂੰਹ ਆਈ ਹੈ ਉਹਨਾਂ ਦੇ ਪਰਿਵਾਰ, ਮਤਲਬ ਇੱਕ ਇਹ ਮਾਡਲ ਸੀ। ਹੁਣ ਉਹ ਕਹਿੰਦੇ ਵੀ ਇੱਕ ਅਹੁਦਾ ਇੱਕ ਇੱਕ ਵਿਅਕਤੀ ਇੱਕ ਅਹੁਦਾ, ਮਤਲਬ ਜੇ ਇੱਕ ਪਰਿਵਾਰ 'ਚ ਇੱਕੋ ਹੀ ਅਹੁਦਾ ਮਿਲਣਾ ਇੱਕ ਵਿਅਕਤੀ ਨੂੰ, ਤੇ ਇੱਕ ਵਿਅਕਤੀ ਕੋਲੇ ਵੀ ਅੱਗੇ ਇੱਕੋ ਹੀ ਅਹੁਦਾ, ਇਹ ਨਹੀਂ ਵੀ ਪ੍ਰਧਾਨ ਵੀ ਮੈਂ ਆ ਤੇ ਮੁੱਖ ਮੰਤਰੀ ਵੀ ਮੈਂ ਆ। ਤੇ ਇਹ ਤਾਂ ਦਾਅ ਨਹੀਂ ਸੀ ਲੱਗਦਾ, ਨਹੀਂ ਤਾਂ ਇਹੋ ਜਿਹੇ ਵੀ ਲੀਡਰ ਸੀ akali dal 'ਚ, ਉਹ ਕਹਿੰਦੇ ਮੁੱਖ ਮੰਤਰੀ ਵੀ ਅਸੀਂ, ਪ੍ਰਧਾਨ ਵੀ ਅਸੀਂ ਤੇ ਐਸਜੀਪੀਸੀ ਦੇ ਪ੍ਰਧਾਨ ਵੀ ਸਾਨੂੰ ਹੀ ਬਣਾ ਦਿਓ। ਦੇਖੋ ਬਣਦੀ ਵਿਵਸਥਾ, ਉਹ ਬਣਦੀ ਨਹੀਂ ਸੀ, ਨਹੀਂ ਤਾਂ ਇਹ ਵੀ ਗੱਲਾਂ ਹੋ ਜਾਣੀਆਂ ਸੀ ਜਿਸ ਤਰ੍ਹਾਂ ਦਾ ਪਰਿਵਾਰਵਾਦ ਦਾ ਨਮੂਨਾ ਅਸੀਂ ਪਿਛਲੇ ਸਮਿਆਂ ਦੇ ਵਿੱਚ ਵੇਖਿਆ। ਹੁਣ ਪੰਜ ਮੈਂਬਰੀ ਕਮੇਟੀ ਜਦੋਂ ਲੋਕਾਂ 'ਚ ਜਾ ਕੇ ਇਹ ਕਹਿੰਦੀ ਹੈ ਕਿ ਇੱਕੋ ਪਰਿਵਾਰ 'ਚ ਇੱਕੋ ਹੀ ਅਹੁਦਾ ਮਿਲਣਾ ਹੈ, ਜਿਹੜਾ ਪ੍ਰਧਾਨ ਬਣੇਗਾ shiromani akali dal ਦਾ ਉਹ ਤਾਂ ਐਮ ਐਲ ਏ ਵੀ ਨਹੀਂ ਬਣੇਗਾ ਹੁਣ, ਕਿਉਂਕਿ ਅਹੁਦਾ ਇੱਕੋ ਹੀ ਮਿਲਣਾ। ਚਾਹੇ ਤੁਸੀਂ akali dal ਦੇ ਪ੍ਰਧਾਨ ਬਣ ਜਾਓ, ਚਾਹੇ ਐਮ ਐਲ ਏ ਬਣ ਜਾਓ, ਚਾਹੇ ਤੁਸੀਂ ਜੇ ਤੁਸੀਂ ਐਮ ਐਲ ਏ ਬਣ ਗਏ, ਚਲੋ ਉਹ ਤਾਂ ਫਿਰ ਮੁੱਖ ਮੰਤਰੀ ਬਣ ਹੀ ਜਾਂਦਾ। ਜੇ ਮੁੱਖ ਮੰਤਰੀ ਬਣ ਗਏ ਤੇ ਇਹ ਨਹੀਂ ਵੀ ਤੁਹਾਡੇ ਟੱਬਰ ਚੋਂ ਚਾਰ ਮੰਤਰੀ ਬਣਾ ਦਿਆਂਗੇ ਆਪਾਂ। ਉਹ ਟੱਬਰਾਂ ਟੁੱਬਰਾਂ ਵਾਲਾ ਕੰਮ ਖਤਮ ਕਰਨ ਵਾਲੇ ਪਾਸੇ ਹੈ। ਹੁਣ ਇਸ ਏਜੰਡੇ ਨਾਲ ਜਦੋਂ shiromani akali dal ਦੀ ਪੰਜ ਮੈਂਬਰੀ ਧਿਰ ਜਾ ਰਹੀ ਹੈ ਕਿ ਜਿਹੜਾ ਮੁਕਾਬਲੇ ਵਾਲੀ ਧਿਰ ਹੈ, ਜਿਹੜੀ ਸੱਤਾ shiromani akali dal ਤੇ ਸੱਤਾ ਦੀ ਜਾਂ shiromani akali dal ਤੇ ਅਧਿਕਾਰਾਂ ਦੀ ਲੜਾਈ 'ਚ ਹੈ, ਹਾਲਾਂਕਿ ਉਹ ਕਹਿੰਦੇ ਸਾਡਾ ਤਾਂ shiromani akali dal ਮਾਨਤਾ ਪ੍ਰਾਪਤ ਹੈ ਚੋਣ ਕਮਿਸ਼ਨ ਤੋਂ, ਅਸੀਂ ਤਾਂ ਹੈ ਹੀ shiromani akali dal ਹਾਂ। ਪਰ ਸਵਾਲ ਹੁਣ ਉਹਨਾਂ ਤੋਂ ਵੀ ਲੋਕ ਪੁੱਛਣਗੇ ਕਿ ਭਾਈ ਤੁਹਾਡਾ ਜਿਹੜਾ ਨਵਾਂ ਪ੍ਰਧਾਨ ਬਣਨਾ ਬਾਰਾਂ ਤਰੀਕ ਨੂੰ, ਕੀ ਉਹ ਇਹ ਸਹੁੰ ਖਾਊਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਿ ਜੇ ਮੈਂ ਪ੍ਰਧਾਨ ਹਾਂ ਤੇ ਮੈਂ ਹੁਣ ਕੋਈ ਅਹੁਦਾ ਨਹੀਂ ਲਊਂਗਾ? ਕੀ ਉਹ ਇਹ ਐਲਾਨ ਕਰੂਗਾ ਬਾਰਾਂ ਤਰੀਕ ਨੂੰ ਵੀ ਹੁਣ ਮੈਂ ਪ੍ਰਧਾਨ ਬਣ ਗਿਆ ਤੇ ਮੈਂ ਵਾਅਦਾ ਕਰਦਾ ਜਾਂ ਐਲਾਨ ਕਰਦਾ ਜਾਂ shiromani akali dal ਦਾ ਇਹ ਸਿਧਾਂਤ ਬਣਾਵਾਂਗੇ ਕਿ ਪਰਿਵਾਰ ਚੋਂ ਇੱਕੋ ਹੀ ਟਿਕਟ, ਪਰਿਵਾਰ ਚੋਂ ਇੱਕ ਵਿਅਕਤੀ ਇੱਕ ਅਹੁਦਾ? ਲੋਕ ਪਰਿਵਾਰਵਾਦ ਦੇ ਖਿਲਾਫ ਨੇ। ਹੁਣ ਮੁੱਦਾ ਜਿਹੜਾ ਜ਼ਮੀਨ ਤੇ ਪੰਜ ਮੈਂਬਰੀ ਕਮੇਟੀ ਨੇ ਵੱਡਾ ਕਰਤਾ ਨਾ, ਇੱਕ ਤਾਂ ਪਰਿਵਾਰਵਾਦ ਦਾ ਕਰਤਾ, ਇੱਕ ਅਹੁਦਿਆਂ ਦਾ ਕਰਤਾ ਵੀ ਇੱਕ ਵਿਅਕਤੀ ਇੱਕ ਅਹੁਦਾ। ਹੁਣ ਜਦੋਂ ਇਹ ਗੱਲਾਂ ਮੁਕਾਬਲੇ 'ਚ ਜਾਣਗੀਆਂ, ਜਾਂ ਤਾਂ ਜਿਸ badal ਧੜੇ ਤੇ ਪਰਿਵਾਰਵਾਦ ਦੇ ਇਲਜ਼ਾਮ ਲੱਗਦੇ ਨੇ ਉਹ ਕਹਿ ਦੇ, ਉਹ ਸੰਗਤਾਂ ਦੀ ਕਚਹਿਰੀ 'ਚ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੀ ਕਹਿ ਦੇ ਸੰਗਤਾਂ ਦੀ ਮੌਜੂਦਗੀ 'ਚ ਵੀ ਅੱਜ ਤੋਂ ਪਰਿਵਾਰਵਾਦ ਖਤਮ, ਇੱਕ ਪਰਿਵਾਰ ਇੱਕ ਟਿਕਟ, ਇੱਕ ਵਿਅਕਤੀ ਇੱਕ ਅਹੁਦਾ, ਫਿਰ ਤਾਂ ਮੁਕਾਬਲੇ ਦੀ ਗੱਲ ਬਣੂਗੀ। ਨਹੀਂ ਤਾਂ shiromani akali dal ਦੇ ਬਾਦਲ ਵਾਲੇ ਧੜੇ ਨੂੰ ਪਰਿਵਾਰਵਾਦ ਦਾ ਜਿਹੜਾ ਠੱਪਾ ਲੱਗ ਗਿਆ ਨਾ, ਔਰ ਜਿਹੜੇ ਪ੍ਰੈਸ ਨੋਟ ਜਾਰੀ ਕਰਦੇ ਨੇ ਉਹ ਪਰਿਵਾਰਵਾਦ ਨੂੰ ਹੋਰ ਗੂੜ੍ਹਾ ਕਰ ਦਿੰਦੇ ਨੇ। ਪਿੱਛੇ ਜੇ ਪ੍ਰੈਸ ਨੋਟ ਜਾਰੀ ਹੋ ਗਿਆ ਵੀ ਬਿਕਰਮ ਮਜੀਠੀਏ ਨੂੰ ਅੱਗੇ ਵਧਾਉਣ ਪਿੱਛੇ ਬੀਬੀ ਹਰਸਿਮਰਤ ਕੌਰ ਬਾਦਲ ਸੀ, ਉਹ ਆਪ ਹੀ ਮੰਨ ਗਏ ਵੀ ਦੇਖੋ ਸਾਡਾ ਤਾਂ ਪਰਿਵਾਰਵਾਦ ਇਹੋ ਜਿਹਾ ਸੀ, ਬਿਕਰਮ ਮਜੀਠੀਆ ਮੁੱਖ ਮੰਤਰੀ ਵਰਗੀ ਜਾਂ ਸੁਪਰ ਸੀਐਮ ਵਰਗੀ ਤਾਕਤ ਦਾ ਆਨੰਦ ਮਾਣਦੇ ਰਹੇ। ਹਾਲਾਂਕਿ ਬਿਕਰਮ ਮਜੀਠੀਆ ਤਾਂ ਨਕਾਰਦੇ ਰਹੇ ਇਹਨਾਂ ਗੱਲਾਂ ਨੂੰ, ਪਰ ਪ੍ਰੈਸ ਨੋਟ ਦੇ ਭਾਵ ਇਹੀ ਸੀ, ਸੁਪਰ ਸੀਐਮ ਦੇਖੋ। ਸੋ ਇਸ ਕਰਕੇ ਇਹ ਜਿਹੜੇ ਇਲਜ਼ਾਮ ਨੇ, ਇਹ ਧਾਰਨਾ ਜਿਹੜੀ shiromani akali dal ਬਾਦਲ ਧੜੇ ਦੇ ਬਾਰੇ ਜਿਹੜੀ ਇਹ ਧਾਰਨਾ ਬਣ ਗਈ ਲੋਕਾਂ 'ਚ, ਜਦ ਤੱਕ ਇਹ ਧਾਰਨਾ ਨਹੀਂ ਉਤਰਦੀ ਤਦ ਤੱਕ shiromani akali dal ਵੋਟਾਂ ਦੇ ਰੂਪ ਦੇ ਵਿੱਚ ਅੱਗੇ ਵਧ ਜਾਊਗਾ। ਅੱਜ ਦੀਆਂ ਸਥਿਤੀਆਂ 'ਚ ਬੜੀਆਂ ਔਖੀਆਂ ਨੇ। ਬਾਕੀ ਲੁਧਿਆਣੇ ਵਾਲੀ ਇਲੈਕਸ਼ਨ ਆਉਣੀ ਹੈ, ਲੁਧਿਆਣੇ ਵਾਲੀ ਇਲੈਕਸ਼ਨ ਦੇ ਵਿੱਚ ਅਗਰ ਤਾਂ shiromani akali dal ਸਿੰਬਲ ਵਾਲਾ ਆਪਣੀ ਜ਼ਮਾਨਤ ਬਚਾ ਗਿਆ, ਜ਼ਮਾਨਤ ਜ਼ਬਤ ਨਾ ਹੋਈ, ਫਿਰ ਤਾਂ ਇਹ ਮੰਨਿਆ ਜਾਊਗਾ ਕਿ ਸਿੰਬਲ ਵਾਲਾ shiromani akali dal ਹਜੇ ਸਾਹ ਪ੍ਰਾਣ ਹੈਗੇ ਨੇ ਮੁਕਾਬਲੇ ਦੇ, ਉਂਝ ਪਾਰਟੀਆਂ ਮਰਦੀਆਂ ਕਦੀ ਨਹੀਂ ਹੁੰਦੀਆਂ। ਫਿਰ ਤਾਂ ਇਹ ਮੰਨਿਆ ਜਾਊ ਵੀ ਸਾਹ ਪ੍ਰਾਣ ਹੈਗੇ ਨੇ, ਵੀ ਸੰਗਤ ਨਾਲ ਹੈਗੀ ਹੈ। ਤੇ ਜੇ ਜ਼ਮਾਨਤ ਜ਼ਬਤ ਹੋ ਗਈ ਤੇ ਫਿਰ ਇਹਨਾਂ ਨੂੰ ਕੋਈ ਚੰਗਾ ਜਿਹਾ ਸਾਬਣ ਲੈ ਕੇ ਦਾਗ ਧੋਣੇ ਪੈਣੇ ਆ, ਉਹ ਤੋਂ ਬਿਨਾਂ ਗੁਜ਼ਾਰਾ ਹੋਣਾ ਨਹੀਂ। ਪੰਜ ਮੈਂਬਰੀ ਕਮੇਟੀ ਪੰਜ ਮੈਂਬਰੀ ਕਮੇਟੀ ਜਿਹੜਾ ਏਜੰਡਾ ਲੈ ਕੇ ਅੱਗੇ ਵਧ ਰਹੀ ਹੈ, ਉਹ ਏਜੰਡਾ ਹੀ ਚੈਲੰਜ ਹੈ ਬਾਦਲ ਕਿਆਂ ਦੇ ਧੜੇ ਦੇ ਲਈ ਕਿ ਉਸ ਏਜੰਡੇ ਦੇ ਨਾਲ ਮੁਕਾਬਲਾ ਕਿਵੇਂ ਕਰਨਗੇ ਬਾਦਲ ਧੜੇ ਵਾਲੇ। ਠੀਕ ਹੈ, ਉਹਨਾਂ ਨੇ ਪ੍ਰਧਾਨ ਵੀ ਬਣਾ ਲਿਆ, ਮੈਂਬਰਸ਼ਿਪ ਵੀ ਮੁਕਾ ਲਈ, ਵਿਧੀ ਵਿਧਾਨ ਵੀ ਵਿਧੀ ਵਿਧਾਨ ਮੁਤਾਬਕ ਸਭ ਕੁਝ ਕਰ ਲਿਆ, ਪਰ ਜਿਹੜੀ ਵੋਟ ਹੈ, ਹਰ ਸਿੱਖ ਇੱਕ ਸਿਧਾਂਤ ਤੇ ਖੜਾ ਹੋ ਕੇ ਵੋਟ ਪਾਉਣ ਆਉਂਦਾ। ਸੋ ਉਸ ਜਗ੍ਹਾ ਤੇ ਕਿਵੇਂ ਆਉਣਗੇ ਕਿ ਹਰ ਸਿੱਖ ਆਪਣੇ ਸਿਧਾਂਤਾਂ ਤੇ ਵੀ ਖੜਾ ਰਵੇ ਤੇ shiromani akali dal ਨੂੰ ਵੋਟ ਪਾਵੇ। ਸੋ ਬਹੁਤ ਆਉਣ ਵਾਲੇ ਸਮੇਂ 'ਚ ਬੜੀ ਦਿਲਚਸਪ ਸਿਆਸਤ ਏਜੰਡੇ ਤੇ ਘੁੰਮਣੀ ਹੈ ਪੰਜਾਬ ਦੀ ਸਿਆਸਤ।
ਸੋ ਜਿਹੜੀ ਭਰਤੀ ਮੁਹਿੰਮ ਚੱਲ ਰਹੀ ਆ, ਬੇਸ਼ੱਕ ਬਾਰਾਂ ਤਰੀਕ ਨੂੰ ਇੱਕ ਜਿਹੜੀ ਪਰਿਵਾਰ ਦੀ ਪਾਰਟੀ ਆ ਉਹਦਾ ਪ੍ਰਧਾਨ ਚੁਣਿਆ ਜਾਣਾ, ਉਹਨਾਂ ਨੇ ਆਪਣੇ ਮਨ ਨੂੰ ਤਸੱਲੀ ਦੇ ਲੈਣੀ ਆ, ਲੇਕਿਨ shiromani akali dal ਦਾ ਪ੍ਰਧਾਨ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੀਆਂ ਭਾਵਨਾਵਾਂ ਅਨੁਸਾਰ ਚੁਣਿਆ ਜਾਊਗਾ। ਗੁਰੂ ਸਾਹਿਬ ਮਿਹਰ ਕਰਨਗੇ, ਤਕੜੇ ਹੋ ਕੇ shiromani ਕਮੇਟੀ ਦੀਆਂ ਚੋਣਾਂ ਦੇ ਵਿੱਚ ਚੰਗੇ ਅਕਸ ਵਾਲੇ, ਪੰਥਕ ਸੋਚ ਵਾਲੇ ਉਮੀਦਵਾਰਾਂ ਨੂੰ ਜਿਤਾ ਦਿਓ, ਤਾਂ ਆਉਣ ਵਾਲੇ ਸਮੇਂ ਦੇ ਵਿੱਚ shiromani akali dal ਦੀ ਵਾਗਡੋਰ ਜਿਹੜੀ ਹੈ ਪੰਥ ਦੇ ਹਵਾਲੇ ਹੋਊਗੀ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਡੱਲਾ ਜੀ, ਇਹ ਮੰਗ ਸੀ ਪੰਥਕ ਇਕੱਠ ਦੀ, ਜਿਸ ਦਿਨ ਐਸਜੀਪੀਸੀ ਦਾ ਬਜਟ ਇਜਲਾਸ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ, ਤੇ ਬਕਾਇਦਾ ਉਸ ਦੇ ਲਈ ਪੰਦਰਾਂ ਦਿਨ ਦਾ ਸਮਾਂ ਵੀ ਦਿੱਤਾ ਗਿਆ ਸੀ ਬਾਬਾ ਹਰਨਾਮ ਸਿੰਘ ਦੀ ਅਗਵਾਈ ਦੇ ਵਿੱਚ। ਤੇ ਹੁਣ ਮੌਜੂਦਾ ਸਥਿਤੀ ਦੀ ਗੱਲ ਕਰ ਲਈਏ ਤਾਂ ਕੱਲ ਜੋ ਹੈ ਬਾਬਾ ਟੇਕ ਸਿੰਘ ਧਨੌਲਾ ਨੇ ਸੇਵਾ ਸਾਂਭ ਲਈ ਤਖਤ ਸ੍ਰੀ ਦਮਦਮਾ ਸਾਹਿਬ ਦੀ, ਤੇ ਬਾਬਾ ਹਰਨਾਮ ਸਿੰਘ ਨੂੰ ਇੱਕ ਤਰੀਕੇ ਨਾਲ ਨਾ ਹੈ ਐਸਜੀਪੀਸੀ ਦੀ ਮੰਗਾਂ ਨੂੰ ਲੈ ਕੇ। ਸੋ ਕਿਵੇਂ ਵੇਖਦੇ ਹੋ ਜਿਹੜਾ ਹੁਣ ਇੱਕਦਮ ਇਹ ਬਦਲਾਅ ਆਇਆ ਹੈ, ਇੱਕਦਮ ਜੋ ਹੈ ਅਸੀਂ ਖਬਰ ਆਈ ਕਿ ਬਾਬਾ ਟੇਕ ਸਿੰਘ ਧਨੌਲਾ ਨੇ ਸੇਵਾ ਸਾਂਭ ਲਈ ਸ਼੍ਰੀ ਦਮਦਮਾ ਸਾਹਿਬ ਦੀ, ਸੋ ਹੁਣ ਇਹ ਸਥਿਤੀ ਹੁਣ ਬਣੀ ਕੀ ਹੋਈ ਹੈ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ ਤੇ ਪੰਥਕ ਇਕੱਠ ਰੱਖਿਆ ਗਿਆ ਸੀ। ਪੰਥਕ ਇਕੱਠ ਕੋਲੇ ਆਪ ਗਏ ਸੀ ਹਰਜਿੰਦਰ ਸਿੰਘ ਧਾਮੀ। ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਸਾਡੀਆਂ ਮੰਗਾਂ ਮੰਨੋ, ਪੰਦਰਾਂ ਦਿਨ ਦਾ ਸਮਾਂ। ਮੰਗਾਂ ਕੀ ਸੀ? ਕਿ ਜਿਨ੍ਹਾਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ। giani kuldeep singh gargaj ਉਹਨਾਂ ਦੀ ਤਾਜਪੋਸ਼ੀ ਤਾਂ ਪਹਿਲਾਂ ਹੋ ਚੁੱਕੀ ਸੀ ਐਕਟਿੰਗ ਜਥੇਦਾਰ ਦੇ ਤੌਰ ਤੇ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਤੌਰ ਤੇ, ਪਰ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਦੀ ਸੇਵਾ ਸੰਭਾਲ ਹੈ ਜਿਹੜੀ, ਉਹ ਜ਼ਿੰਮੇਵਾਰੀ ਉਹਨਾਂ ਨੂੰ ਨਹੀਂ ਦਿੱਤੀ ਗਈ ਸੀ, ਜਿਹੜੀ ਕੱਲ੍ਹ ਦੇ ਦਿੱਤੀ ਗਈ। ਔਰ ਕੱਲ੍ਹ ਵਾਲਾ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਸ਼ਾਨੋ ਸ਼ੌਕਤ ਵਾਲਾ ਨਹੀਂ ਸੀ। ਸਮੇਂ ਸਿਰ ਨਾ ਤਾਂ ਸਿੱਖ ਜਥੇਬੰਦੀਆਂ ਨੂੰ, ਨਾ ਸਿੱਖ ਸੰਪਰਦਾਵਾਂ ਨੂੰ, ਨਾ ਵੱਖ-ਵੱਖ ਜਿਹੜੇ ਟਕਸਾਲੀ ਆਗੂ ਨੇ ਜਾਂ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਨੂੰ ਬਹੁਤ ਪਹਿਲਾਂ ਨਹੀਂ ਸੀ ਦੱਸਿਆ ਗਿਆ ਕਿ ਕੱਲ੍ਹ ਦੇ ਦਿਨ ਭਾਵ ਨੌ ਤਰੀਕ ਨੂੰ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਦੀ ਸੇਵਾ ਸੰਭਾਲ ਹੋਏਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gargaj ਨੇ ਦਸਤਾਰ ਭੇਂਟ ਕੀਤੀ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੂੰ, ਪਰ ਬਹੁਤ ਸਾਰੀਆਂ ਪਰੰਪਰਾਵਾਂ ਦੇ ਮੁਤਾਬਕ ਗੱਲਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ। ਔਰ ਉਹਨਾਂ ਦੀ ਨਿਯੁਕਤੀ ਨਾਲ ਇੱਕ ਤਰੀਕੇ ਨਾਲ ਬਾਬਾ ਹਰਨਾ ਬਾਬਾ ਹਰਨਾਮ ਸਿੰਘ ਧੂਮਾ ਖਾਲਸਾ ਔਰ ਵੱਖ-ਵੱਖ ਪੰਥਕ ਜਥੇਬੰਦੀਆਂ ਨੂੰ ਇਹ ਸੁਨੇਹਾ ਚਲਿਆ ਗਿਆ ਕਿ ਜਿਹੜਾ ਤੁਹਾਡਾ ਪੰਦਰਾਂ ਤਰੀਕ ਦਾ ਮੰਗ ਪੱਤਰ ਸੀ, ਮਾਫ ਕਰਨਾ, ਪੰਦਰਾਂ ਦਿਨਾਂ ਦੇ ਅਲਟੀਮੇਟਮ ਵਾਲਾ ਮੰਗ ਪੱਤਰ ਸੀ, ਉਹਦੇ ਤੇ ਫੈਸਲਾ ਐਸਜੀਪੀਸੀ ਦਾ ਕੀ ਹੈ? ਕਿਉਂਕਿ ਉਹ ਤਾਂ ਕਹਿੰਦੇ ਸੀ ਕਿ ਜਥੇਦਾਰ ਸਾਹਿਬਾਨਾਂ ਨੂੰ ਬਰਖਾਸਤ ਕਰਨ ਦੇ ਫੈਸਲੇ ਰੱਦ ਕਰਕੇ ਮੁੜ ਬਹਾਲੀ ਕੀਤੀ ਜਾਵੇ, ਤੇ ਜਿਹੜੇ ਜਥੇਦਾਰ ਦੇ ਤੌਰ ਤੇ ਅਹੁਦਾ ਖਾਲੀ ਸੀ ਉੱਥੇ ਵੀ ਉਹਨਾਂ ਨੇ ਨਿਯੁਕਤੀ ਕਰ ਦਿੱਤੀ, ਸੇਵਾ ਸੰਭਾਲ ਦਿੱਤੀ ਐਸਜੀਪੀਸੀ ਨੇ। ਇਹਦਾ ਮਤਲਬ ਹੈ ਕਿ ਜਿਹੜੀ ਉਹ ਜਿਹੜਾ ਮੰਗ ਪੱਤਰ ਹਰਜਿੰਦਰ ਸਿੰਘ ਧਾਮੀ ਆਪ ਜਾ ਕੇ ਲੈ ਕੇ ਆਏ ਸੀ ਉਹ ਉਹਦੇ ਤੇ ਖੜੇ ਨਹੀਂ। ਹੁਣ ਪੰਥਕ ਜਿਹੜਾ ਇਕੱਠ ਉਸ ਦਿਨ ਹੋਇਆ ਸੀ, ਬਾਬਾ ਹਰਨਾਮ ਸਿੰਘ ਧੂਮਾ ਉਹਨਾਂ ਦਾ ਕੀ ਫੈਸਲਾ ਹੈ? ਪੰਥਕ ਇਕੱਠ ਦੇ ਆਗੂ ਸਹਿਬਾਨ, ਉਹਦੇ 'ਚ ਚੀਫ ਖਾਲਸਾ ਦੀਵਾਨ ਦੇ ਆਗੂ ਵੀ ਸੀ, ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਵੀ ਸੀ, ਦਿੱਲੀ ਤੋਂ ਉਹਦੇ ਵਿੱਚ ਬਲਜੀਤ ਸਿੰਘ ਦਾਦੂਵਾਲ ਹਰਿਆਣੇ ਤੋਂ ਉੱਥੇ ਪਹੁੰਚੇ, ਦਿੱਲੀ ਤੋਂ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸੀ ਉਹ ਆਏ। ਹੁਣ ਉਹਨਾਂ ਸਾਰਿਆਂ ਦਾ ਪ੍ਰਤੀਕਰਮ ਕੀ ਹੁੰਦਾ ਹੈ ਅੱਜ ਕੱਲ੍ਹ ਦੇ ਵਿੱਚ, ਇਹ ਵੀ ਦੇਖਣ ਯੋਗ ਰਹੇਗਾ ਕਿ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਦੀ ਸੇਵਾ ਸੰਭਾਲ ਤੋਂ ਬਾਅਦ ਰਿਐਕਸ਼ਨ ਸਿੱਖ ਸੰਸਥਾਵਾਂ ਤੇ ਸੰਪਰਦਾਵਾਂ ਦੇ ਕੀ ਆਉਂਦੇ ਨੇ।
ਡੱਲਾ ਜੀ, ਪਤਾ ਲੱਗਿਆ ਹੈ ਕਿ ਜਿਹੜੇ ਐਸਜੀਪੀਸੀ ਮੈਂਬਰ ਨੇ ਆਪਸ ਦੇ ਵਿੱਚ ਇਕਜੁੱਟ ਹੋ ਰਹੇ ਨੇ ਤੇ ਉਹ ਨਵਾਂ ਇਜਲਾਸ ਸੱਦਣ ਦੇ ਲਈ ਕਾਨੂੰਨੀ ਤਰੀਕੇ ਦੇ ਨਾਲ ਅੱਗੇ ਵਧ ਰਹੇ ਨੇ। ਇਸ ਉੱਪਰ ਵੀ ਪੂਰੀ ਜੋ ਹੈ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਇਹ ਬਹੁਤ ਚਰਚਾਵਾਂ ਨੇ, ਕਿਉਂਕਿ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ ਉਦੋਂ ਇਹ ਮੰਗ ਉੱਠੀ ਸੀ, ਚਾਲੀ ਦੇ ਕਰੀਬ ਮੈਂਬਰਾਂ ਨੇ ਚਿੱਠੀ ਦਿੱਤੀ ਸੀ ਕਿ ਉਹ ਸਾਰੇ ਫੈਸਲੇ ਨੇ ਜਿਹੜੇ ਮਤਾ ਲਿਆ ਕੇ ਜਿਹੜੇ ਫੈਸਲੇ ਪੁਰਾਣੇ ਦੋ ਜਿਹੜੀ ਅੰਤਰਿੰਗ ਕਮੇਟੀ ਦੇ ਫੈਸਲੇ ਸੀ ਉਹਨਾਂ ਨੂੰ ਰੱਦ ਕਰੋ ਤੇ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰੋ। ਹੁਣ ਉਸ ਦਿਨ ਜਿਸ ਦਿਨ ਇਜਲਾਸ ਸੀ ਉਸ ਦਿਨ ਬੀਬੀ ਕਿਰਨਜੋਤ ਕੌਰ ਉਹਨਾਂ ਨੇ ਕਿਹਾ ਕਿ ਅਸੀਂ ਨਵੇਂ ਸਿਰੇ ਤੋਂ ਇਜਲਾਸ ਬੁਲਾਵਾਂਗੇ। ਹਰਜਿੰਦਰ ਸਿੰਘ ਧਾਮੀ ਆਪ ਕਹਿ ਰਹੇ ਸੀ ਕਿ ਜੇ ਸੱਠ ਮੈਂਬਰ ਮੇਰੇ ਕੋਲੇ ਮਤਾ ਲੈ ਕੇ ਆਉਂਦੇ ਤੇ ਮੈਨੂੰ ਤਾਂ ਇਜਲਾਸ ਫਿਰ ਗੱਲ ਉਹਨਾਂ ਦੀ ਮੰਨਣੀ ਨਹੀਂ ਪੈਣੀ ਸੀ। ਹੁਣ ਪਤਾ ਹੀ ਲੱਗਿਆ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਲਾਮਬੰਦ ਹੋ ਰਹੇ ਨੇ। ਪਹਿਲਾਂ ਦੀ ਜਿਹੜੀ ਗਿਣਤੀ ਸੀ ਉਹਦੇ ਨਾਲੋਂ ਵੀ ਇਹਨਾਂ ਦੀ ਗਿਣਤੀ ਹੁਣ ਵਧੀ ਹੈ ਔਰ ਅਚਾਨਕ ਹੀ ਜਦੋਂ ਇਹਨਾਂ ਦੀ ਗਿਣਤੀ ਪੰਜਾਹ ਸੱਠ ਦੇ ਰੂਪ ਦੇ ਵਿੱਚ ਹੁੰਦੀ ਹੈ ਤੇ ਮੈਨੂੰ ਲੱਗਦਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਤੇ ਦੇ ਰੂਪ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਨਾਂ ਕੋਲੇ ਪਹੁੰਚ ਸਕਦੇ ਨੇ ਔਰ ਇਹਦੀਆਂ ਚਰਚਾਵਾਂ ਬਹੁਤ ਵੱਡੀਆਂ ਨੇ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਆਪਸ ਦੇ ਵਿੱਚ ਸਲਾਹ ਮਸ਼ਵਰੇ ਕਰ ਰਹੇ ਨੇ। ਉਹ ਚਾਹੁੰਦੇ ਨੇ ਕਿ ਇਜਲਾਸ ਨਵੇਂ ਸਿਰੇ ਤੋਂ ਬੁਲਾਇਆ ਜਾਵੇ ਔਰ ਅਗਰ ਪੰਜਾਹ ਸੱਠ ਮੈਂਬਰ ਇਕੱਠੇ ਹੋ ਕੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇਜਲਾਸ ਬੁਲਾਉਣ ਲਈ ਕਹਿੰਦੇ ਨੇ, ਅਗਰ ਉਹ ਨਹੀਂ ਮੰਨਦੇ ਤਾਂ ਫਿਰ ਕੀ ਉਹ ਮੈਂਬਰ ਖੁਦ ਇਜਲਾਸ ਬੁਲਾਉਣ ਦੇ ਲਈ ਸਮਰੱਥ ਹੋਣਗੇ? ਇਹ ਸਾਰੇ ਜਿਹੜੇ ਤਕਨੀਕੀ ਔਰ ਕਾਨੂੰਨੀ ਪਹਿਲੂ ਨੇ ਉਹਨਾਂ ਦੇ ਉੱਤੇ ਵਿਚਾਰ ਚਰਚਾ ਵੀ ਇਸ ਵਕਤ ਚੱਲ ਰਹੀ ਹੈ। ਸੋ ਜਿਹੜੇ ਆਉਂਦੇ ਸਮੇਂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਲੇ ਦੁਆਲੇ ਜਿਹੜੀ ਰਾਜਨੀਤੀ ਘੁੰਮਦੀ ਹੈ, ਪੰਥਕ ਸਿਆਸਤ, ਉਹ ਵੀ ਗਰਮ ਹੋਣ ਦੇ ਅਸਾਰ ਨੇ, ਕਿਉਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਇਹ ਸੰਭਾਵਨਾ ਹੈ ਕਿ ਅਗਲੇ ਪੰਜ ਛੇ ਮਹੀਨਿਆਂ ਦੇ ਵਿੱਚ ਹੋਣਗੀਆਂ। ਸੋ ਉਹ ਐਸਜੀਪੀਸੀ ਮੈਂਬਰ ਜਿਹੜੇ ਇਹ ਮੰਨਦੇ ਨੇ ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹ ਜਾਇਜ਼ ਨਹੀਂ ਸੀ, ਉਹ ਵੀ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੁਤਾਬਕ ਆਪਣੇ ਯਤਨ ਕਰਦੇ ਦਿਖਣਾ ਚਾਹੁੰਦੇ ਨੇ। ਇਸ ਕਰਕੇ ਨਵੇਂ ਸਿਰੇ ਤੋਂ ਜਿਹੜਾ ਇਜਲਾਸ ਬੁਲਾਉਣ ਦੀਆਂ ਜਿਹੜੀਆਂ ਯੋਜਨਾਵਾਂ ਤੇ ਗੁਪਤ ਤਿਆਰੀਆਂ ਨੇ, ਉਹ ਵੀ ਚੱਲ ਰਹੀਆਂ ਨੇ। ਇਹ ਖਬਰਾਂ ਬੜੀਆਂ ਪੁਖਤਾ ਆ ਰਹੀਆਂ ਨੇ।
ਡੱਲਾ ਜੀ, ਅਖੀਰ ਦੇ ਵਿੱਚ ਖਬਰ ਲੈ ਲਈਏ, ਜਿਹੜਾ ਪਟਿਆਲਾ ਦਾ ਕਰਨਲ ਦੀ ਕੁੱਟਮਾਰ ਦਾ ਮਾਮਲਾ ਸੀ, ਸੋ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਦਾ ਇੱਕ ਨਵਾਂ ਫੈਸਲਾ ਆਇਆ ਹੈ। ਸੋ ਇਹ ਜੋ ਫੈਸਲਾ ਨਵਾਂ ਆਇਆ ਹੈ, ਉਸ ਉੱਪਰ ਪੂਰੀ ਜਾਣਕਾਰੀ ਔਰ ਪੂਰੀ ਗੱਲ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨਾ।
ਦੇਖੋ, ਪਟਿਆਲੇ ਦੇ ਵਿੱਚ ਜਿਹੜੀ punjab police ਦੀ ਜਾਂਚ ਚੱਲ ਰਹੀ ਸੀ ਕਰਨਲ ਦੇ ਨਾਲ ਕੁੱਟਮਾਰ ਦੀ, ਉਸ ਮਾਮਲੇ 'ਚ ਹਾਈ ਕੋਰਟ ਵੱਲੋਂ ਇਹ ਹੁਕਮ ਦੇ ਦਿੱਤਾ ਗਿਆ ਹੈ ਕਿ ਹੁਣ ਇਹਦੇ ਤੇ ਇੱਕ ਸਿੱਟ ਬਣੇਗੀ ਔਰ ਚੰਡੀਗੜ੍ਹ ਦੀ ਪੁਲਿਸ ਇੱਕ ਸਿੱਟ ਦੇ ਰੂਪ 'ਚ ਮਾਮਲੇ ਦੀ ਜਾਂਚ ਕਰੇਗੀ। ਚਾਰ ਮਹੀਨੇ ਦੇ ਵਿੱਚ ਵਿੱਚ ਚੰਡੀਗੜ੍ਹ ਪੁਲਿਸ ਸਿੱਟ ਦੇ ਰੂਪ 'ਚ ਕੰਮ ਕਰੇਗੀ ਔਰ ਸਿੱਟ ਦੇ ਮੁਖੀ ਨੇ ਜਿਹੜੇ ਸਿੱਟ ਦੇ ਇੱਕ ਜਿਹੜੇ ਅਫਸਰ ਨੇ, ਉਹ ਨਿਯੁਕਤ ਕਰ ਦਿੱਤੇ ਗਏ ਨੇ ਔਰ ਮਨਜੀਤ ਸ਼ੇਰੋਂ। ਔਰ punjab police ਦੀ ਜਿਹੜੀ ਜਾਂਚ ਹੁਣ ਤੱਕ ਹੋਈ ਹੈ, ਉਹਦੀ ਫਾਈਲ ਵੀ ਚੰਡੀਗੜ੍ਹ ਪੁਲਿਸ ਕੋਲੇ ਚਲੀ ਗਈ ਹੈ। ਚੰਡੀਗੜ੍ਹ ਦੇ ਡੀਜੀਪੀ ਨੇ ਸਿੱਟ ਬਣਾਉਣੀ ਹੈ, ਚਾਰ ਮਹੀਨੇ ਦਾ ਸਮਾਂ। ਸੋ ਜਿਹੜੇ ਮਨਜੀਤ ਸ਼ੇਰੋਂ, ਜਿਹੜੇ ਅਫਸਰ ਨੇ ਚੰਡੀਗੜ੍ਹ ਪੁਲਿਸ ਦੇ ਸ਼ੇਰੋਂ, ਉਹ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਇੱਕ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਹੀ ਇਹ ਜਾਂਚ ਮੁਕੰਮਲ ਹੋਵੇ। ਅਗਰ ਹੋਰ ਲੋੜ ਪਈ ਜਾਂਚ ਅੱਗੇ ਵਧਣ 'ਚ ਤੇ ਅਸੀਂ ਮਾਨਯੋਗ ਹਾਈ ਕੋਰਟ ਤੋਂ ਸਮਾਂ ਵੀ ਮੰਗਾਂਗੇ। ਪਰ ਚੰਡੀਗੜ੍ਹ ਪੁਲਿਸ ਕੋਲੇ ਇਹ ਜਾਂਚ ਜਾਣ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਬਹੁਤ ਨਿਰਪੱਖਤਾ ਦੇ ਨਾਲ ਹੁਣ ਇਹ ਜਾਂਚ ਅੱਗੇ ਵਧੇਗੀ, ਕਿਉਂਕਿ ਦੂਜੇ ਸੂਬੇ 'ਚ, ਦੂਜੇ ਪੁਲਿਸ ਅਧਿਕਾਰ ਵਾਲੇ ਸੂਬੇ 'ਚ, ਚੰਡੀਗੜ੍ਹ ਉਂਝ ਤਾਂ ਸਾਡੀ ਰਾਜਧਾਨੀ ਹੈ, ਪਰ ਚੰਡੀਗੜ੍ਹ ਦਾ ਜਿਹੜਾ ਡੀਜੀਪੀ ਹੈ ਉਹ ਸਿੱਧਾ ਗ੍ਰਹਿ ਮੰਤਰਾਲੇ ਨੂੰ ਰਿਪੋਰਟ ਕਰਦਾ ਹੈ। ਸੋ ਇੱਕ ਤਰੀਕੇ ਨਾਲ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਅਧੀਨ ਜਿਹੜਾ ਯੂਟੀ ਦਾ ਪੁਲਿਸ ਪ੍ਰਸ਼ਾਸਨ ਹੈ ਔਰ punjab ਦੀ ਪੁਲਿਸ ਔਰ ਚੰਡੀਗੜ੍ਹ ਦੀ ਪੁਲਿਸ ਵੱਖਰੀ ਹੋ ਗਈ। ਹੁਣ ਚੰਡੀਗੜ੍ਹ ਦੇ ਡੀਜੀਪੀ ਦੇ ਹਦਾਇਤਾਂ ਤੇ ਜਿਹੜੀ ਸਿੱਟ ਬਣਨੀ ਹੈ, ਉਹਨੇ ਜਾਂਚ ਕਰਨੀ ਹੈ ਪਟਿਆਲਾ ਦੇ ਵਿੱਚ ਕਰਨਲ ਦੇ ਕੁੱਟਮਾਰ ਦੇ ਕੇਸ ਦੀ। ਉਮੀਦ ਕਰਦੇ ਹਾਂ ਕਿ ਨਿਰਪੱਖਤਾ ਦੇ ਨਾਲ ਜਾਂਚ ਹੋ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਕੋਈ ਕਸੂਰਵਾਰ ਬਚੇ ਨਾ ਤੇ ਕੋਈ ਬੇਕਸੂਰਾ ਫਸੇ ਨਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਪੂਰੀ ਵਿਸਥਾਰ ਦੇ ਵਿੱਚ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ।